ਅੱਜ ਸਿਆਸਤ ਦੀ ਗੱਲ ਤੇ ਸਿਆਸੀ ਲੀਡਰਾਂ ਦੀ ਗੱਲ ਪੰਜਾਬ ਨੇ ਵੱਡੀ ਗਿਣਤੀ ਵਿੱਚ 92 ਲੋਕ ਚੋਣ ਕਿ ਭੇਜੇ ਜਿਨ੍ਹਾਂ ਨੂੰ ਇੱਕ ਆਦਤ ਬਣ ਗਈ ਕਿ ਉਹ ਪੰਜਾਬ ਲਈ ਜਾਂ ਸਿੱਖੀ ਲਈ ਜਿਨ੍ਹਾਂ ਨੇ ਮੋਟਾ ਪਾਇਆ ਉਹਨਾਂ ਲਈ ਨਹੀਂ ਬੋਲਦੇ ਸਿੱਖਾਂ ਦੇ ਮਸਲੇ ਚਾਹੇ ਜਿੰਦਪਾਲ ਸਿੰਘ ਪੁੱਲਰ ਦੀ ਜਿਹੜੀ ਰਿਹਾਈ ਦਾ ਮਸਲਾ ਹੋਵੇ ਜਾਂ ਕੋਈ ਧਾਰਮਿਕ ਤੌਰ ਤੇ ਮਸਲਾ ਹੋਵੇ ਸਾਡੇ ਸੰਸਕਾਰਾਂ ਦੀ ਗੱਲ ਹੋਵੇ ਤਾਂ ਉਹ ਗੱਲ ਦੇ ਵਿੱਚ ਮੌਜੂਦਾ ਸਮੇਂ ਦੀ ਸਰਕਾਰ ਤੇ ਉਹਨਾਂ ਦੇ ਲੋਕ ਖੜੇ ਨਹੀਂ ਦਿਖਾਈ ਦਿੰਦੇ ਤੇ ਅੱਜ ਇੱਕ ਚਰਚਾ ਆਈ ਆ ਰਾਜਨੀਤਿਕ ਤੌਰ ਤੇ ਕੀ ਉਠਾਪਟਕ ਹੋ ਰਹੀ ਆ ਕਿ ਨੂੰ ਇਹ ਕਿਹੜੇ ਧੜੇ ਨੇ ਕਿਹੜਾ ਇੱਕ ਦੂਜੇ ਨੂੰ ਮਾਰ ਰਹੇ ਨੇ ਮੈਂ ਉਸ ਗੱਲ ਵਿੱਚ ਨਹੀਂ ਪੈਣਾ ਚਾਹੁੰਦਾ ਪਰ ਇੱਕ ਜ਼ਿੰਮੇਵਾਰ ਜਿਹੜਾ ਐਮ ਐਲ ਏ ਜਿਹਨੂੰ ਲੋਕਾਂ ਨੇ ਚੁੜ ਕੇ ਭੇਜਿਆ ਹੋਏ ਉਹ ਦਸਤਾਰ ਲਾਉਣ ਦੀ ਗੱਲ ਕਰੇ ਥੱਪੜੇ ਮਾਰਨ ਦੀ ਗੱਲ ਕਰੇ ਤੇ ਇਹ ਗੱਲ ਜਿਹੜੀ ਹੈ ਇਹ ਚਰਚਾ ਵਿੱਚ ਆਇਆ ਤੇ ਜਿਹੜੀ ਕੀ ਸਾਡੇ ਵਾਸਤੇ ਇੱਕ ਸ਼ਰਮਿੰਦਗੀ ਦਾ ਕਾਰਨ ਬਣੀ ਹੈ ਸੋ ਬਲਕਾਰ ਸਿੰਘ ਸਿੱਧੂ ਨਾਮ ਦਾ ਇੱਕ ਐਮ ਐਲ ਏ ਜਿਹੜਾ ਉਹ ਕਿਸੇ ਨਾਲ ਫੋਨ ਤੇ ਜ਼ਿਕਰ ਕਰ ਰਿਹਾ ਉਹ ਜਿਹੜੀ ਵੀਡੀਓ ਸਹੀ ਆ ਜਾਂ ਗਲਤ ਆ ਇਹ ਪਤਾ ਨਹੀਂ ਪਰ ਇਹ ਗੱਲ ਤਾਂ ਜਰੂਰ ਸਾਨੂੰ ਮੰਨਣੀ ਪਏਗੀ ਨਾ ਕਿ ਜਿਹੜੀ ਉਹ ਉਸਨੇ ਆਪਣੇ ਵੱਲੋਂ ਇਸ ਦੇ ਬਾਰੇ ਦੇ ਵਿੱਚ ਕੋਈ ਸਪਸ਼ਟੀਕਰਨ ਨਹੀਂ ਦਿੱਤਾ ਭਾਵੇਂ ਕਿ ਇਹ ਬੜੀ ਦੁਖ ਦੀ ਘੜੀ ਸੀ ਜਦੋਂ ਪੰਜਾਬ ਦੇ 92 ਚੁਣ ਕੇ ਭੇਜੇ ਗਏ ਤਾਂ ਪੰਜਾਬ ਦੀ ਦਸਤਾਰ ਕੇ ਜੀ ਵਾਲ ਦੇ ਪੈਰ 'ਚ ਰੱਖਣ ਤੋਂ ਬਾਅਦ ਇਸ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਤੁਣਿਆ ਗਿਆ ਇਹ ਜਿੱਥੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਆ ਕਿ ਇਹਨਾਂ ਨੂੰ 92 ਚੁਣੇ ਹੋਏ ਲੋਕਾਂ ਨੂੰ ਪੁੱਛਣ ਕੀ ਦਸਤਾਰਥ ਵੇੜੇ ਲਾ ਕੇ ਲਾਉਣ ਵਾਲੀ ਗੱਲ ਹੈ ਤੇ ਪੰਜਾਬੀਆਂ ਦੀ ਅਣਖ ਤੇ ਸ਼ਾਨ ਵਾਲੀ ਗੱਲ ਹੈ ਜਾਂ ਨਹੀਂ ਹੈ ਅੱਜ ਸਾਨੂੰ ਇਹ ਗੱਲ ਸੋਚਣੀ ਸਾਹਮਣੀ ਪਵੇਗੀ ਵਾਜੁਰਜੀ ਦਾ ਖਾਲਸਾ ਵਾਜੁਰਜੀ ਦੀ ਫਤਿਹ ਅੱਜ ਸਿਆਸਤ ਦੀ ਗੱਲ ਤੇ ਸਿਆਸੀ ਲੀਡਰਾਂ ਦੀ ਗੱਲ ਪੰਜਾਬ ਨੇ ਵੱਡੀ ਗਿਣਤੀ ਵਿੱਚ 92 ਲੋਕ ਚੁਣ ਕੇ ਭੇਜੇ ਜਿਨ੍ਹਾਂ ਨੂੰ ਇੱਕ ਆਦਤ ਬਣ ਗਈ ਕਿ ਉਹ ਪੰਜਾਬ ਲਈ ਜਾਂ ਸਿੱਖੀ ਲਈ ਜਿਨ੍ਹਾਂ ਨੇ ਵੋਟਾਂ ਪਾਈਆਂ ਉਹਨਾਂ ਲਈ ਨਹੀਂ ਬੋਲਦੇ ਸਿੱਖਾਂ ਦੇ ਮਸਲੇ ਚਾਹੇ ਜਿੰਦਪਾਲ ਸਿੰਘ ਭੋਲਰ ਦੀ ਜਿਹੜੀ ਰਿਹਾਈ ਦਾ ਮਸਲਾ ਹੋਵੇ ਜਾਂ ਕੋਈ ਧਾਰਮਿਕ ਤੌਰ ਤੇ ਮਸਲਾ ਹੋਵੇ ਸਾਡੇ ਸੰਸਕਾਰਾਂ ਦੀ ਗੱਲ ਹੋਵੇ ਤਾਂ ਉਹ ਗੱਲ ਦੇ ਵਿੱਚ ਮੌਜੂਦਾ ਸਮੇਂ ਦੀ ਸਰਕਾਰ ਤੇ ਉਹਨਾਂ ਦੇ ਲੋਕ ਖੜੇ ਨਹੀਂ ਦਿਖਾਈ ਦਿੰਦੇ ਤੇ ਅੱਜ ਇੱਕ ਚਰਚਾ ਆਈ ਹੈ ਰਾਜਨੀਤਿਕ ਤੌਰ ਤੇ ਕੀ ਉਠਾ ਪਟਕ ਹੋ ਰਹੀ ਆ ਕਿ ਨੂੰ ਕਿਹੜੇ ਧੜੇ ਨੇ ਕਿਹੜਾ ਇੱਕ ਦੂਜੇ ਨੂੰ ਮਾਰ ਰਹੇ ਨੇ ਮੈਂ ਉਸ ਗੱਲ ਵਿੱਚ ਨਹੀਂ ਪੈਣਾ ਚਾਹੁੰਦਾ ਪਰ ਇੱਕ ਜ਼ੁਮੇਵਾਰ ਜਿਹੜਾ ਐਮ ਐਲ ਏ ਜਿਹਨੂੰ ਲੋਕਾਂ ਨੇ ਚੁੜ ਕੇ ਭੇਜਿਆ ਹੋਏ ਉਹ ਦਸਤਾਰ ਲਾਉਣ ਦੀ ਗੱਲ ਕਰੇ ਥੱਪੜੇ ਮਾਰਨ ਦੀ ਗੱਲ ਕਰੇ ਤੇ ਇਹ ਗੱਲ ਜਿਹੜੀ ਹੈ ਇਹ ਚਰਚਾ ਵਿੱਚ ਆਇਆ ਤੇ ਜਿਹੜੀ ਕੀ ਸਾਡੇ ਵਾਸਤੇ ਇੱਕ ਸ਼ਰਮਿੰਦਗੀ ਦਾ ਕਾਰਨ ਬਣੀ ਹੈ ਸੋ ਬਲਕਾਰ ਸਿੰਘ ਸਿੱਧੂ ਨਾਮ ਦਾ ਇੱਕ ਐਮ ਐਲ ਏ ਜਿਹੜਾ ਉਹ ਕਿਸੇ ਨਾਲ ਫੋਨ ਤੇ ਜ਼ਿਕਰ ਕਰ ਰਿਹਾ ਉਹ ਜਿਹੜੀ ਵੀਡੀਓ ਸਹੀ ਆ ਜਾਂ ਗਲਤ ਆ ਇਹ ਪਤਾ ਨਹੀਂ ਪਰ ਇਹ ਗੱਲ ਤਾਂ ਜਰੂਰ ਸਾਨੂੰ ਮੰਨਣੀ ਪਏਗੀ ਨਾ ਕਿ ਜਿਹੜੀ ਉਸਨੇ ਆਪਣੇ ਵੱਲੋਂ ਇਸ ਦੇ ਬਾਰੇ ਦੇ ਵਿੱਚ ਕੋਈ ਸਪਸ਼ਟੀ ਕਰਨ ਨਹੀਂ ਦਿੱਤਾ ਅਸੀਂ ਇਹ ਚਾਹੁੰਦੇ ਆ ਕਿਉਂਕਿ ਦਸਤਾਰ ਦੀ ਗੱਲ ਹੈ ਭਾਵੇਂ ਕਿ ਇਹ ਬੜੀ ਦੁੱਖ ਦੀ ਘੜੀ ਸੀ ਜਦੋਂ ਪੰਜਾਬ ਦੇ 92 ਚੁਣ ਕੇ ਭੇਜੇ ਗਏ ਤਾਂ ਪੰਜਾਬ ਦੀ ਵਿਸਥਾਰ ਕੇਜਰੀਵਾਲ ਦੇ ਪੈਰ 'ਚ ਰੱਖਣ ਤੋਂ ਬਾਅਦ ਇਸ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਚੁਣਿਆ ਗਿਆ ਜਿਹੜਾ ਕਿ ਅੱਜ ਵੀ ਉਹ ਤਸਵੀਰ ਜਿਹੜੀ ਆ ਬੜੀ ਦੁਖਦਾਈ ਆ ਤੇ ਅੱਜ ਵੀ ਅਸੀਂ ਇਸ ਗੱਲ ਲਈ ਜਿੱਥੇ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦੇ ਆ ਕਿ ਇਹਨਾਂ ਨੂੰ 92 ਚੁਣੇ ਹੋਏ ਲੋਕਾਂ ਨੂੰ ਪੁੱਛਣ ਕੀ ਦਸਤਾਰth ਵੇੜੇ ਲਾ ਕੇ ਲਾਉਣ ਵਾਲੀ ਗੱਲ ਹੈ ਤੇ ਪੰਜਾਬੀਆਂ ਦੀ ਅਣਖ ਤੇ ਸ਼ਾਨ ਵਾਲੀ ਗੱਲ ਹੈ ਜ ਨਹੀਂ ਅੱਜ ਸਾਨੂੰ ਇਹ ਗੱਲ ਸੋਚਣੀ ਦੇ ਸਾਹਮਣੇ ਪਏਗੀ ਅਸੀਂ ਚਾਹਵਾਂਗੇ ਕਿ ਦਸਤਾਰ ਦੀ ਤੋਹੀਨ ਕਰਨ ਦੇ ਜਿਹੜੇ ਸ਼ਬਦ ਵਰਤਨ ਵਾਲੇ ਬਲਕਾਰ ਸਿੰਘ ਸਿੱਧੂ ਆਪਣੀ ਇਸ ਗੱਲ ਦੀ ਮਾਫੀ ਮੰਗਣ ਦਸਤਾਰ ਦੇ ਮਾਮਲੇ 'ਚ ਉਹਨਾਂ ਦਾ ਪਾਰਟੀ ਦੇ ਅੰਦਰ ਕੀ ਮਸਲਾ ਵਾ ਉਸ ਗੱਲ ਦੇ ਵਿੱਚ ਨਹੀਂ ਆਉਣਾ ਚਾਹੀਦਾ ਪਰ ਦਸਤਾਰ ਵਾਲੇ ਮਾਮਲੇ 'ਚ ਜ਼ਰੂਰ ਹੋ ਮਾਫੀ ਮੰਗਣ ਸਿੱਖ ਆਵਾਮ ਤੇ ਪੰਜਾਬ ਦੇ ਲੋਕ ਇਸ ਗੱਲ ਦਾ ਜਵਾਬ ਮੰਗਦੇ ਆ